ਵੇਖੋ, ਕੋਤਾਹੀ ਐਬਸੈਂਸੀ, ਐਬਸੈਂਟ ਹੈਗੇ ਨੇ ਉਹ, ਇਹ ਕੋਤਾਹੀ ਉਹਨਾਂ ਦੀ। Not only teacher, ਹੋਰ ਡਿਪਾਰਟਮੈਂਟ ਵੀ ਨੇ, ਯੂਨੀਵਰਸਿਟੀ ਤੋਂ ਵੀ ਕੁਝ ਹੈਗੇ ਨੇ, then ਕੁਝ SLA ਵੀ ਨੇ, ਕੁਝ ਹੋਰ ਕਲੈਰੀਕਲ ਸਟਾਫ ਵੀ ਹੈਗਾ ਜਿਹੜਾ ਐਬਸੈਂਟ ਹੈ। ਉਹਨਾਂ ਸਾਰਿਆਂ ਖਿਲਾਫ FIR ਕਰਨ ਲਈ DSP ਸਾਹਿਬ ਨੂੰ ਲਿਖ ਦਿੱਤਾ ਗਿਆ ਵੇ। ਜੇ ਅੱਜ 4 ਵਜੇ ਜਾਂ 5 ਵਜੇ ਤੱਕ ਉਹ ਇੱਥੇ ਆ ਕੇ ਆਪਣੀ ਕੰਸਰਨ ਸ਼ੋਅ ਕਰ ਜਾਂਦੇ ਨੇ, then it's okay, otherwise police ਭੇਜ ਕੇ ਉਹਨਾਂ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਟੋਟਲ ਕਿੰਨੇ ਕੁ ਹੈਗੇ ਨੇ ਜੀ ਇਹ ਅਫਸਰ?
ਸਰ, 35 PRO, 35 APRO ਔਰ 34 PO, ਇਹਨਾਂ ਖਿਲਾਫ ਜਿਹੜੀ ਕਾਰਵਾਈ ਹੋਣ ਜਾ ਰਹੀ ਹੈ। ਇੱਕ ਮੈਂ ਹੋਰ ਦੱਸਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਕੋਈ ਵੀ BLO ਨੂੰ ਐਗਜ਼ੈਂਪਟ ਨਹੀਂ ਕੀਤਾ ਗਿਆ। ਜਿਹੜੇ BLO ਕਹਿੰਦੇ ਸਾਨੂੰ ਐਗਜ਼ੈਂਪਸ਼ਨ ਦਿੱਤੀ ਜਾਵੇ, ਅੰਟਿਲ ਅਨਲੈਸ ਉਹਨਾਂ ਦੀ ਡਿਊਟੀ ਮੈਨੂੰ ADC ਦਫ਼ਤਰ ਵੱਲੋਂ ਰਿਕਮੈਂਡ ਹੋ ਕੇ ਨਹੀਂ ਆ ਜਾਂਦੀ ਐਗਜ਼ੈਂਪਸ਼ਨ। ਜੇ ਉੱਥੇ ਉਹਨਾਂ ਦੱਸਿਆ ਜਾਂਦਾ, ADC ਦਫ਼ਤਰ ਵੱਲੋਂ ਇੰਟੀਮੇਟ ਕੀਤਾ ਜਾਂਦਾ ਵੇ ਵੀ ਇਹਨਾਂ ਦੀ ਕਿਸੇ ਹੋਰ ਬਲਾਕ ਦੇ ਵਿੱਚ ਐਜ਼ BLO duty ਲੱਗੀ, ਉੱਥੇ ਉਹਨਾਂ ਨੇ ਬੂਥ ਦੇ ਬਾਹਰ ਬਹਿਣਾ ਵੇ, ਕੇਵਲ ਤੇ ਕੇਵਲ ਉਹ ਹੀ ਐਗਜ਼ੈਂਪਟ ਕੀਤੇ ਜਾਣਗੇ। ਕੋਈ ਵੀ BLO ਆਪਣੇ ਆਪ 'ਚ ਇਹ ਨਾ ਐਗਜ਼ੈਂਪਸ਼ਨ ਨਾ ਸਮਝ ਕੇ ਬੈਠੇ ਵੀ ਮੈਂ BLO ਤੇ ਮੈਂ ਐਗਜ਼ੈਂਪਟਡ ਹਾਂ। ਕਮਿਸ਼ਨ ਨੇ ਵੀ ਲਿਖ ਕੇ ਅੱਜ ਚਿੱਠੀ ਆ ਗਈ ਹੈ, ਜਿਹੜੇ BLO ਜਿੱਥੇ ਕਿਤੇ ਡਿਊਟੀ ਪਰਫਾਰਮ ਕਰ ਰਹੇ ਨੇ, ਉਹਨਾਂ ਨੂੰ ਐਗਜ਼ੈਂਪਸ਼ਨ ਹੈ, ਅਪਾਰਟ ਫਰੋਮ that ਕਿਸੇ ਨੂੰ ਕੋਈ ਐਗਜ਼ੈਂਪਸ਼ਨ ਨਹੀਂ ਹੈਗੀ। ਉਹ ਵੀ ਮੈਨੂੰ ADC ਦਫ਼ਤਰ ਤੋਂ ਲਿਖ ਕੇ ਆਏਗਾ ਵੀ ਇਹ ਬੰਦੇ ਇਹ ਫਲਾਣੇ ਬੂਥ ਦੇ ਉੱਤੇ ਕਿਸੇ ਹੋਰ ਬਲਾਕ ਦੇ ਵਿੱਚ ਡਿਊਟੀ ਪਰਫਾਰਮ ਕਰ ਰਹੇ ਨੇ, ਤਦ ਹੀ ਮੈਨੂੰ ਪਤਾ ਲੱਗਿਆ ਨਾ ਕਿਹੜਾ BLO ਕਿੱਥੇ ਡਿਊਟੀ ਪਰਫਾਰਮ ਕਰ ਰਿਹਾ। ਉਹਨਾਂ ਨੂੰ ਕੇਵਲ ਤੇ ਕੇਵਲ ਐਗਜ਼ੈਂਪਸ਼ਨ ਹੋਏਗੀ ਤੇ ਉਹਦੇ ਅਗੇਂਸਟ ਮੈਨੂੰ ਪੈਰਲਲ ਹੋਰ ਸਟਾਫ ਵੀ ਤੇ ਮਿਲਣਾ ਚਾਹੀਦਾ ਨਾ। ਉਹ ਇਸ ਕਰਕੇ ਮੈਂ ਕਹਿ ਰਿਹਾ ADC ਦਫ਼ਤਰੋਂ ਰਿਕਮੈਂਡ ਹੋ ਕੇ ਆਏਗਾ, ਮੈਨੂੰ ਉਹਦੇ ਬਦਲੇ ਐਡੀਸ਼ਨਲ ਇਵਜੀ ਸਟਾਫ ਮਿਲੇਗਾ ਤੇ then ਮੈਂ ਆਪਣੇ ਇਲੈਕਸ਼ਨ ਸਮੂਥ ਕੰਡਕਟ ਕਰਾ ਸਕਾਂਗਾ।
ਐਕਸਪਲੇਨ ਕੀਤਾ ਗਿਆ ਤਾਂ ਇਹਨਾਂ ਉੱਤੇ?
ਦੇਖੋ, ਮੈਂ DSP ਸਾਹਿਬ ਨੂੰ ਆਲਰੇਡੀ ਕੱਲ੍ਹ ਸ਼ਾਮ ਦਾ ਲਿਖ ਚੁੱਕਾ ਹੋਇਆ ਹਾਂ, ਜਿਹੜੇ ਐਬਸੈਂਟੀ ਮੇਰੇ ਸਾਹਮਣੇ ਆਏ ਸੀ ਕੱਲ੍ਹ ਜਦੋਂ ਟ੍ਰੇਨਿੰਗ ਹੋਈ, ਟ੍ਰੇਨਿੰਗ ਦੇ ਵਿੱਚ ਜਿਹੜੇ ਐਬਸੈਂਟ ਪਾਏ ਗਏ, ਉਹਨਾਂ ਦੇ ਅਗੇਂਸਟ DSP office ਨੂੰ ਲਿਖਿਆ ਗਿਆ ਚੁੱਕਾ ਵੇ। ਉਹਨਾਂ ਵੱਲੋਂ ਅੱਜ ਮੋਸਟ ਲਾਈਕਲੀ ਕਾਲਿੰਗ ਹੋ ਵੀ ਰਹੀ ਹੋਏਗੀ ਜਾਂ ਪੁਲਿਸ ਪਾਰਟੀ ਭੇਜ ਕੇ ਉਹਨਾਂ ਨੂੰ ਜਿਹੜਾ ਵੇ ਉਹ ਪੋਲੀਟੀਕਲ ਬੰਦੇ, ਜਿਹੜੇ ਵੀ ਬੰਦੇ ਐਬਸੈਂਟ ਨੇ, ਉਹਨਾਂ ਨੂੰ ਲੈ ਕੇ ਆਂਦਾ ਜਾਏਗਾ।